ਸ਼ਹਿਰ ਦੇ ਵਿੱਚ ਗੁੰਡਾਗਰਦੀ ਦੀ ਹੱਦ ਇਸ ਤਰ੍ਹਾਂ ਵੱਧ ਚੁੱਕੀ ਹੈ ਕਿ ਗੁੰਡਿਆਂ ਲਈ ਕਿਸੇ ਦੇ ਉੱਤੇ ਗੋਲੀ ਚਲਾਉਣਾ ਇੱਕ ਆਮ ਜਿਹੀ ਗੱਲ ਹੋਈ। ਇਸ ਤਰ੍ਹਾਂ ਦੀ ਹੀ ਇੱਕ ਘਟਨਾ ਸਾਹਮਣੇ ਆਈ ਹੈ ਭਕਨਾ ਕਲਾਂ ਤੋਂ, ਜਿੱਥੇ ਇੱਕ ਜਿਹੜੇ ਟੈਂਟ ਕਾਰੋਬਾਰੀ ਸੀ ਉਹਨਾਂ ਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਮੋਟਰਸਾਈਕਲ ਤੇ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਘਰ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਸ ਪਿੱਛੇ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਅਤੇ ਘਰ ਦੇ ਉੱਤੇ ਫਾਇਰਿੰਗ ਕਰਦੇ ਨੇ। ਹਾਲਾਂਕਿ ਉਸ ਘਰ ਦੇ ਵਿੱਚ ਜਿੱਥੇ ਫਾਇਰਿੰਗ ਹੁੰਦੀ ਹੈ, ਉਸੇ ਦੌਰਾਨ ਉਸ ਘਰ ਦੇ ਜਿੱਥੇ ਖਿੜਕੀ ਹੈ ਉਹਦੇ ਵਿੱਚ ਇੱਕ ਘਰ ਦੇ ਮਾਤਾ ਜੀ ਜਿਹੜੇ ਕਿ ਦੁੱਧ ਉਬਾਲ ਰਹੇ ਹੁੰਦੇ ਨੇ, ਉਹਨਾਂ ਦੀ ਬਾਂਹ ਦੇ ਉੱਤੇ ਗੋਲੀ ਲੱਗਦੀ ਹੈ ਤੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਸਾਂਝੀਆਂ ਕਰ ਰਹੇ ਹਾਂ ਭਕਨਾ ਤੋਂ, ਜਿੱਥੇ ਇੱਕ ਟੈਂਟ ਕਾਰੋਬਾਰੀ ਸੰਗਰ ਟੈਂਟ ਹਾਊਸ ਜਿਹਦਾ ਨਾਂ ਆ, ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਗੋਲੀਆਂ ਦੇ ਨਿਸ਼ਾਨ ਜਿਹੜੇ ਨੇ ਉਹ ਬਾਰੀ ਦੇ ਉੱਤੇ ਸਾਫ਼ ਨਜ਼ਰ ਆ ਰਹੇ ਨੇ। ਤੇ ਗੱਲਬਾਤ ਕਰਾਂਗੇ ਜਿਹੜੇ ਇਸ ਘਰ ਦੇ ਮਾਲਕ ਨੇ। ਵੀਰ ਜੀ, ਕੀ ਨਾਮ ਹੈ ਆਪਣਾ ਜੀ?
ਮੈਂ ਹਰਦੀਪ ਸਿੰਘ ਹੈ ਜੀ।
ਵੀਰ ਜੀ, ਕੀ ਮਾਮਲਾ ਹੈ ਜਿਹੜਾ ਘਰ ਤੇ ਗੋਲੀਬਾਰੀ ਹੋਈ ਹੈ ਜੀ?
ਮਾਮਲਾ ਭਾਈ ਟੈਂਟ ਦਾ ਕੰਮ ਆ ਜੀ, ਆਪਣਾ ਟੈਂਟ ਲਾਇਆ ਜੀ, ਆਪਾਂ ਉਹਨਾਂ ਦੇ ਘਰੇ ਟੈਂਟ ਲਾਇਆ ਜੀ, ਗਾਹਕ ਦੇ ਘਰੇ। ਤੇ ਨਾਮ ਦੋਵੇਂ ਭਰਾ ਜੀ, ਇੱਕ ਦਾ ਨਾਂ ਸਿਮਰਜੀਤ ਸਿੰਘ ਹੈ, ਇੱਕ ਦਾ ਨਾਂ ਸ਼ਮਸ਼ੇਰ ਸਿੰਘ ਹੈ ਜੀ।
ਕੌਣ ਸੀ, ਕੀ ਨਾਮ ਸੀ ਉਹਨਾਂ ਦਾ ਜੀ?
ਤੇ ਦੋਵੇਂ ਭਰਾਵਾਂ ਪੈਸੇ ਮੰਗੇ ਆ ਜੀ, ਪੈਸੇ ਲੈਣ ਦੇ ਵਿੱਚ ਚੱਕਰ ਵਿੱਚ ਤੂੰ ਤੂੰ ਮੈਂ ਮੈਂ ਹੋਈ ਹੈ ਜੀ। ਉਹ ਬਾਅਦ ਵਿੱਚ ਆਪਾਂ ਉਹ ਸਮਾਨ ਉਹਨਾਂ ਪੈਸੇ ਨਹੀਂ ਤੇ ਵਾਪਸ ਆਪਾਂ ਆ ਗਏ ਦੁਕਾਨ ਤੇ ਜੀ। ਉਹ ਰਾਤ ਪਈ, ਆਪਾਂ ਸੁੱਤੇ ਕਮਰੇ ਵਿੱਚ, ਮਾਤਾ ਸਾਡੀ ਕਿਚਨ ਵਿੱਚ ਬੱਚੇ ਛੋਟੇ ਆ ਦੁੱਧ ਗਰਮ ਲੱਗੀ ਕਰਨ ਜੀ, ਤੜ ਗੋਲੀਆਂ ਆਵਾਜ਼ ਸ਼ਰੇਆਮ ਗੋਲੀਆਂ ਚੱਲੀਆਂ ਜੀ। ਤੇ ਮਾਤਾ ਦੀ ਬਾਂਹ ਵਿੱਚ ਗੋਲੀ ਲੱਗੀ, ਮਾਤਾ ਸਾਡੀ ਫੱਟੜ ਹੋ ਕੇ ਡੇਪੀ ਜੀ। ਸਾਡੇ ਘਰ ਬਹੁਤ ਸਹਿਮ ਦਾ ਮਾਹੌਲ ਬਣਿਆ ਪਿਆ, ਬੱਚੇ ਡਰੇ ਪਏ ਜੀ।
ਸੋ ਦੇਖ ਸਕਦੇ ਹੋ ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ, ਗੋਲੀਆਂ ਚਲਾਈਆਂ ਗਈਆਂ, ਤਾਬੜਤੋੜ ਜਿਹੜੀਆਂ ਗੋਲੀਆਂ ਘਰ ਦੇ ਉੱਤੇ ਚਲਾਈਆਂ ਗਈਆਂ, ਜਿਸ ਦੇ ਵਿੱਚ ਘਰ ਦੇ ਜਿਹੜੇ ਬਜ਼ੁਰਗ ਮਾਤਾ ਜੀ ਕਿਚਨ ਦੇ ਵਿੱਚ ਦੁੱਧ ਗਰਮ ਕਰ ਰਹੇ ਸੀ, ਉਹਨਾਂ ਦੀ ਬਾਂਹ ਦੇ ਉੱਤੇ ਗੋਲੀ ਲੱਗੀ ਹੈ। ਵੀਰ ਜੀ, ਕਿੱਥੋਂ ਤੱਕ ਤੁਹਾਨੂੰ ਲੱਗਦਾ ਲਾਅ ਐਂਡ ਸਥਿਤੀ ਜਿਹੜੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਬਹੁਤ ਵਿਗੜੀ ਹੋਈ ਨਜ਼ਰ ਆ ਰਹੀ ਹੈ?
ਭਾਜੀ ਤਾਂ ਹੀ ਵੇਖੋ ਜੀ, ਬੱਚੇ ਲੋਕਾਂ ਵਿਦੇਸ਼ ਜਾਂਦੇ ਆ ਜੀ, ਬਹੁਤ ਹਾਲਾਤ ਮਾੜੇ ਹੋ ਗਏ ਪੰਜਾਬ ਦੇ ਜੀ। ਸ਼ਰੇਆਮ ਅਸੀਂ ਬਿਜ਼ਨਸਮੈਨ ਬੰਦੇ ਕੰਮ ਕਰਦੇ ਆਪਣਾ ਰੋਜੀ ਰੋਟੀ ਕਮਾ ਕੇ ਬੱਚਿਆਂ ਨੂੰ ਖਵਾਉਂਦੇ ਆ ਜੀ। ਸ਼ਰੇਆਮ ਗੋਲੀਆਂ ਮਾਰ ਗਏ, ਕੋਈ ਵੀ ਇਹ ਤਾਂ ਐਫ ਨਹੀਂ ਕੱਟੀ ਗਈ, ਕੋਈ ਵੀ ਜ਼ਿੰਮੇਵਾਰੀ ਲਈ ਗਈ ਨਹੀਂ।
ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਰੋਲ ਨਿਭਾਇਆ ਗਿਆ? ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਮੌਕੇ 'ਤੇ ਆਈ ਜੀ, ਆਪਣੇ ਐਸਐਸਓ ਸਾਹਿਬ ਆਏ ਅਰਜਨ ਕੁਮਾਰ ਘਰਿੰਡੇ ਤੋਂ, ਮੌਕੇ 'ਤੇ ਆਏ ਆ ਜੀ। ਉਹਨਾਂ ਨੇ ਮੌਕੇ 'ਤੇ ਆ ਕੇ ਸਾਰੀ ਕਾਰਵਾਈ ਕੀਤੀ ਜੀ। ਉਹਨਾਂ ਦਿਲਾਸਾ ਦਿੱਤਾ ਜੀ, ਜੋ ਵੀ ਤੁਹਾਡੀ ਕਾਰਵਾਈ ਕੀਤੀ ਬਣਦੀ ਕਾਰਵਾਈ ਇਹਨਾਂ ਦੀ ਕੀਤੀ ਜਾਊਗੀ ਜੀ।
ਤੇ ਹੁਣ ਮਾਤਾ ਜੀ ਦਾ ਹਾਲ ਕਿਸ ਤਰ੍ਹਾਂ ਦਾ ਜੀ?
ਮਾਤਾ ਜੀ ਠੀਕ ਹੈ ਜੀ, ਛੁੱਟੀ ਮਿਲ ਗਈ ਹਸਪੀਟਲ ਤੋਂ ਤੇ ਸੱਟ ਲੱਗੀ ਬਾਂਹ ਤੇ ਉਹਨਾਂ ਦੀ।
ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਹੈ, ਉਸ ਤੋਂ ਬਾਅਦ ਘਰ ਦੇ ਉੱਤੇ ਸ਼ਰੇਆਮ ਜਿਹੜੀਆਂ ਵਾ ਗੋਲੀਆਂ ਚਲਾਈਆਂ ਗਈਆਂ। ਉਹਦੀ ਸੀਸੀਟੀਵੀ ਵੀ ਇੱਕ ਸਾਹਮਣੇ ਆਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਾਂ ਮਾਤਾ ਜੀ ਦੇ ਨਾਲ ਜਿਨ੍ਹਾਂ ਦੇ ਗੋਲੀ ਲੱਗੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਦੇਖਦੇ ਹਾਂ ਉਹਨਾਂ ਦਾ ਕੀ ਹਾਲ ਹੈ।
ਹੋਇਆ ਇਹ ਕਾਕੇ ਨੇ ਟੈਂਟ ਲਾਇਆ ਆ ਤੇ ਟੈਂਟ ਲਾ ਕੇ ਤੇ ਇਹ ਸ਼ਾਮਾਂ ਨੂੰ ਪੈਸੇ ਮੰਗੇ ਆ ਤੇ ਉਹਨਾਂ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਆ ਵੀ ਪੈਸੇ ਨਹੀਂ ਅਸੀਂ ਦੇਣੇ। ਤੇ ਮੁੜ ਕੇ ਇਹ ਆਂਦਾ ਵੀ ਫਿਰ ਨਹੀਂ ਪੈਸੇ ਦੇਣੇ ਤੁਸੀਂ, ਤੇ ਤੁਸੀਂ ਸਾਡੀ ਦੁਕਾਨ 'ਤੇ ਆ ਜਾਓ। ਦੁਕਾਨ 'ਤੇ ਆਏ ਆ, ਦੁਕਾਨ 'ਤੇ ਆਣ ਕੇ ਤੇ ਮੁੜ ਕੇ ਇਹਨਾਂ ਦੇ ਮਗਰ ਮਗਰ ਹੀ ਕਿਤੇ ਫਿਰਦੇ ਰਹੇ ਆ। ਇਹਨੇ ਮੈਨੂੰ ਫੋਨ ਕੀਤਾ, ਆਂਦਾ ਇਹ ਮੰਮੀ ਮੇਰੇ ਮਗਰ ਬੰਦੇ ਫਿਰਨ ਡਏ ਆ ਇਹ, ਤੇ ਤੁਸੀਂ ਦੁਕਾਨਾਂ ਵਧਾ ਦਿਓ। ਮੁੜ ਕੇ
ਜਦੋਂ ਗੋਲੀ ਚੱਲੀ ਹੈ ਉਦੋਂ ਤੁਸੀਂ ਕਿੱਥੇ ਸੀ?
ਉਹ ਜਦੋਂ ਗੋਲੀ ਚੱਲੀ ਉਦੋਂ ਮੈਂ ਰਸੋਈ ਦੇ ਵਿੱਚ ਦੁੱਧ ਬੱਚੇ ਦਾ ਬਣਾਉਣ ਚੱਲੀ। ਛੋਟਾ ਜਿਹਾ ਬੱਚਾ ਇਹ ਮੇਰੇ ਨਾਲ ਹੀ ਜਾਂਦਾ ਆ। ਮੇਰਾ ਕਾਕਾ ਪੂਰਾ ਹੋ ਗਿਆ, ਉਹਦਾ ਬੱਚਾ ਏ ਤੇ ਮੇਰੇ ਨਾਲ ਹੀ ਜਾਂਦਾ ਵਾ। ਰਾਤੀ ਮੇਰੇ ਨਾਲ ਨਹੀਂ ਗਿਆ, ਜੇ ਮੇਰੇ ਨਾਲ ਚੱਲ ਜਾਂਦਾ ਮੇਰੇ ਬੱਚੇ ਵੀ ਮੁੱਕ ਜਾਣਾ ਸੀ। ਮੇਰੇ ਇੱਕ ਪੁੱਤ ਦਾ ਨਿਸ਼ਾਨ, ਨਿੱਕੀ ਜਿਹੀ ਨਿਸ਼ਾਨੀ ਆ, ਛੋਟਾ ਜਿਹਾ ਮੇਰਾ ਪੁੱਤ।
ਤੇ ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਅਜੇ ਉਦੋਂ ਪੁਲਿਸ ਆ ਗਈ ਆ ਤੇ ਹੁਣ ਕੋਈ ਅਜੇ ਨਹੀਂ ਹੈ, ਅਜੇ ਤੱਕ ਸਾਨੂੰ ਪਤਾ ਲੱਗਣ ਡਿਆ ਕੀ ਕਾਰਵਾਈ ਕਰਨ ਡਏ ਕੀ ਨਹੀਂ ਕਰਨ ਡਏ ਅਜੇ ਤੱਕ।
ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਵੀ ਇਹੋ ਜਿਹੇ ਹਾਲਾਤ ਜਿਹੜੇ ਆ ਇਹ ਸੁਧਾਰੇ ਜਾਣ ਤੇ ਘਰ 'ਚ ਇੰਨੀ ਪਰੇਸ਼ਾਨੀ ਆਈ ਹੈ, ਸਾਡਾ ਸਾਰਾ ਪਰਿਵਾਰ ਸਾਡੇ 'ਤੇ ਰਾਤੀ ਰਾਤ ਕਾਲੀ ਰਾਤ ਆ ਜਾਣੀ ਸੀ, ਮੇਰੇ ਬੱਚੇ ਸਾਰੇ ਮੁੱਕ ਜਾਣੇ, ਮੈਂ ਵੀ ਮੁੱਕ ਜਾਣਾ ਸੀ ਤੇ ਸਾਡੀ ਸੁਣਵਾਈ ਹੋਣੀ ਚਾਹੀਦੀ ਆ।
ਕਿੰਨੀਆਂ ਟੋਟਲ ਗੋਲੀਆਂ ਚੱਲੀਆਂ ਮਾਤਾ ਜੀ?
ਗੋਲੀਆਂ ਚੱਲੀਆਂ ਦੋ ਪਹਿਲੋਂ ਚੱਲੀਆਂ, ਚਾਰ ਫੇਰ ਚੱਲੀਆਂ, 6 ਗੋਲੀਆਂ ਚੱਲੀਆਂ ਆ।
ਠੀਕ ਹੈ।
ਸ਼ਰੇਆਮ ਮੋਟਰਸਾਈਕਲ ਤੇ ਆਏ ਆ, ਮੋਟਰਸਾਈਕਲ ਤੇ ਚਲਾ ਗਏ ਆ ਗੋਲੀਆਂ।
ਗੁੰਡਾਗਰਦੀ ਹੋਈ।
ਅਸੀਂ ਨਹੀਂ ਬੋਲੇ, ਅਸੀਂ ਚੁੱਪ ਕੀਤੇ ਰਹੇ ਅੱਗੋਂ।
ਠੀਕ ਹੈ।
ਅਸੀਂ ਨਹੀਂ ਬੋਲੇ, ਅਸੀਂ ਲਾਈਟਾਂ ਬੰਦ ਕਰ ਲਈਆਂ ਅਸੀਂ।
ਉਹ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਭਕਨਾ ਕਲਾਂ ਤੋਂ, ਜਿੱਥੇ ਦੇਰ ਰਾਤ ਗੋਲੀਬਾਰੀ ਘਰ ਦੇ ਉੱਤੇ ਕੀਤੀ ਗਈ ਹੈ ਤੇ ਮਾਤਾ ਜੀ ਦੇ ਬਾਂਹ ਦੇ ਉੱਤੇ ਗੋਲੀ ਲੱਗੀ। ਤੁਸੀਂ ਤਾਂ ਜਿਹੜੀਆਂ ਸਾਫ਼ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ ਕਿ ਇਸ ਵਕਤ ਕਿਸ ਤਰ੍ਹਾਂ ਦਾ ਸਹਿਮ ਦਾ ਮਾਹੌਲ ਜਿਹੜਾ ਘਰ ਦੇ ਵਿੱਚ ਬਣਿਆ ਹੋਇਆ ਵਾ ਤੇ ਜਿਹੜੀ ਫੈਮਿਲੀ ਆ ਉਹ ਬਿਲਕੁਲ ਇਸ ਚੀਜ਼ ਤੋਂ ਹਲੇ ਉੱਭਰ ਨਹੀਂ ਰਹੀ ਕਿ ਆਖਿਰਕਾਰ ਉਹਨਾਂ ਦੇ ਨਾਲ ਬਣਿਆ ਕੀ ਆ। ਪੈਸੇ ਦੇ ਲੈਣ ਦੇਣ ਨੂੰ ਲੈ ਕੇ ਦੱਸ ਦਈਏ ਕਿ ਇਹਨਾਂ ਦਾ ਟੈਂਟ ਦਾ ਕਾਰੋਬਾਰ ਸੀ ਤੇ ਕਿਸੇ ਦੇ ਘਰ ਇਹਨਾਂ ਨੇ ਟੈਂਟ ਲਾਇਆ ਸੀ, ਜਿਹਦੇ ਇਹਨਾਂ ਨੇ ਪੈਸੇ ਲੈਣੇ ਸੀ। ਪੈਸੇ ਲੈਣ ਤੋਂ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਹੈ ਤੇ ਉਸ ਤੋਂ ਬਾਅਦ ਪੈਸੇ ਨਾ ਦੇਣ ਕਰਕੇ ਉਹਨਾਂ ਵੱਲੋਂ ਘਰ ਦੇ ਉੱਤੇ ਗੋਲੀਬਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਮਾਤਾ ਜੀ ਦੀ ਬਾਂਹ ਤੇ ਗੋਲੀ ਲੱਗੀ ਹੈ, ਜ਼ਖਮੀ ਹੋਏ ਨੇ ਤੇ ਹਸਪੀਟਲ ਤੋਂ ਛੁੱਟੀ ਲੈ ਕੇ ਘਰ ਪਹੁੰਚੇ ਨੇ। ਆਖਿਰਕਾਰ ਇਹੋ ਜਿਹੀਆਂ ਵਾਰਦਾਤਾਂ ਪੰਜਾਬ 'ਚ ਕਦ ਤੱਕ ਹੁੰਦੀਆਂ ਰਹਿਣਗੀਆਂ, ਕਿਉਂਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਬਹੁਤ ਵਿਗੜੀ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਦੇਖਣਾ ਹੈ ਕਿ ਪ੍ਰਸ਼ਾਸਨ ਇਸ ਦੇ ਕੀ ਐਕਸ਼ਨ ਲੈਂਦਾ ਹੈ।
ਜਿਹੜਾ ਭਕਨਾ ਕਲਾਂ ਦੇ ਵਿੱਚ ਗੋਲੀ ਚੱਲੀ ਹੈ ਟੈਂਟ ਕਾਰੋਬਾਰੀ ਦੇ ਉੱਤੇ, ਤਾਂ ਸਰ ਕਿੰਨੇ ਬੰਦੇ ਹੈਗੇ ਸੀ ਜਿਨ੍ਹਾਂ ਨੇ ਗੋਲੀ ਚਲਾਈ?
ਹਾਂਜੀ, ਇਹ 'ਚ ਦੋ ਜਣੇ ਆ ਜੀ, ਦੋ ਭਰਾ ਨੇ ਜੀ ਸਕੇ। ਉਹ ਕਿਤੇ ਟੈਂਟ ਦਾ ਕੋਈ ਕਿਰਾਇਆ ਕਰੂਆ ਦੇਣ ਤੋਂ ਉਹਨਾਂ ਦਾ ਕਿਤੇ ਹੋ ਗਿਆ ਜੀ ਉਸ ਤੇ ਉਹਨਾਂ।
ਠੀਕ ਹੈ ਜੀ। ਸਰ ਕਿਸੇ ਬੰਦਿਆਂ ਨੂੰ ਵੀ ਗੋਲੀ ਗਾਲੀ ਵੱਜੀ ਸੀ ਉੱਥੇ?
ਹਾਂਜੀ, ਇੱਕ ਲੇਡੀ ਆ, ਉਹ ਉਹਦੇ ਨਾਲ ਇੰਜਰ ਹੋਈ ਆ ਉਹਨਾਂ ਦੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਰਚਾ ਦਰਜ ਰਜਿਸਟਰ ਹੋ ਗਿਆ ਜੀ ਤੇ ਤਫਤੀਸ਼ ਜਾਰੀ ਹੈ।